ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਣਾ ਅੱਜ ਦਾ ਟੌਪਿਕ ਹੈ Lens formula and magnification. Lens ਫਾਰਮੂਲੇ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸ ਦੇਵਾਂ ਕਿ ਇਹਦੀ ਜਿਹੜੀ ਸਾਈਨ ਕਨਵੈਨਸ਼ਨ ਹੈ, ਉਹ ਜਿਸ ਤਰ੍ਹਾਂ ਅਸੀਂ ਮਿਰਰ ਦੇ ਵਿੱਚ ਸਾਈਨ ਕਨਵੈਨਸ਼ਨ ਕੀਤੀ ਸੀ, ਲਗਭਗ ਇਹਦੇ ਵਿੱਚ ਵੀ ਉਸੇ ਤਰ੍ਹਾਂ ਹੀ ਹੈ। ਭਾਵ ਕਿ ਰੇ ਦੀ ਡਾਇਰੈਕਸ਼ਨ ਦੇ ਵਿੱਚ ਜੇਕਰ ਆਪਾਂ ਮੈਜਰਮੈਂਟ ਕਰਦੇ ਹਾਂ, ਤਾਂ ਆਪਾਂ ਕਹਿ ਦਿਆਂਗੇ ਜੋ ਮੈਜਰਮੈਂਟ ਹੋਊਗੀ ਪੋਜ਼ਿਟਿਵ। ਅਗਰ ਅਸੀਂ ਰੇ ਦੀ ਡਾਇਰੈਕਸ਼ਨ ਤੋਂ ਉਲਟ ਮੈਜਰਮੈਂਟ ਕਰਦੇ ਹਾਂ, ਤਾਂ ਉਹ ਹੋਊਗੀ ਜੀ ਨੈਗੇਟਿਵ। ਅਗਰ ਬੇਟੇ ਅਸੀਂ ਉੱਪਰ ਨੂੰ ਕਰਦੇ ਪਏ ਹਾਂ, ਤਾਂ ਉਹ ਹੋਊਗੀ ਪੋਜ਼ਿਟਿਵ। ਅਗਰ ਅਸੀਂ ਪ੍ਰਿੰਸੀਪਲ ਐਕਸਿਸ ਤੋਂ ਹੇਠਾਂ ਵੱਲ ਨੂੰ ਕਰ ਰਹੇ ਹਾਂ ਮੈਜਰਮੈਂਟ, ਤਾਂ ਉਹ ਹੋਊਗੀ ਨੈਗੇਟਿਵ। ਤਾਂ ਬੇਟੇ, ਹਰੇਕ ਮੈਜਰਮੈਂਟ ਕਿੱਥੋਂ ਕਰਨੀ ਅਸੀਂ? ਜਿਵੇਂ ਅਸੀਂ ਉਹਦੇ ਵਿੱਚ ਐਕਸਿਸ ਦੇ ਵਿੱਚ ਪੋਲ ਤੋਂ ਕਰਦੇ ਸੀਗੇ, ਇਹਦੇ ਵਿੱਚ ਹਰੇਕ ਮੈਜਰਮੈਂਟ ਉਹਦੇ ਓਰੀਜਨ ਤੋਂ ਕਰਨੀ ਹੈਗੀ। ਓਰੀਜਨ ਤੋਂ ਉੱਪਰ ਨੂੰ ਜਿਹੜੀ ਮੈਜਰਮੈਂਟ ਹੋਊਗੀ, ਉਹ ਪੋਜ਼ਿਟਿਵ ਹੋਊਗੀ, ਇਹਦੇ ਥੱਲੇ ਨੂੰ ਹੋਊਗੀ ਜਿਹੜੀ ਨੈਗੇਟਿਵ ਹੋਊਗੀ। ਅਗਰ ਰੇ ਦੀ ਡਾਇਰੈਕਸ਼ਨ ਇੱਧਰ ਨੂੰ ਹੈ, ਤਾਂ ਇੱਧਰ ਨੂੰ ਜਿੰਨੀਆਂ ਵੀ ਮੈਜਰਮੈਂਟ ਕਰਾਂਗੇ, ਉਹ ਨੈਗੇਟਿਵ ਹੋਣਗੀਆਂ। ਰੇ ਦੀ ਡਾਇਰੈਕਸ਼ਨ ਦੇ ਵਿੱਚ ਜਿੰਨੀਆਂ ਵੀ ਮੈਜਰਮੈਂਟ ਕਰਾਂਗੇ, ਉਹ ਪੋਜ਼ਿਟਿਵ ਹੋਣਗੀਆਂ। ਤਾਂ ਲੈਂਜ ਫਾਰਮੂਲੇ ਦੀ ਗੱਲ ਕਰੀਏ ਤਾਂ ਬੇਟੇ, ਆਪਣੇ ਕੋਲੇ ਮਿਰਰ ਫਾਰਮੂਲੇ ਤੋਂ ਇਹ ਥੋੜਾ ਜਿਹਾ ਹੀ ਵੱਖਰਾ ਹੈ। one over f is equal to one over u v minus one over u, where f is a focal length of lens, v is the position of image and u is the position of object। ਠੀਕ ਹੈ ਜੀ? ਇਹ ਫਾਰਮੂਲੇ ਦੇ ਨਾਲ ਤੁਸੀਂ ਹਰੇਕ ਤਰ੍ਹਾਂ ਦੇ ਨੂਮੈਰੀਕਲ ਕਰ ਸਕਦੇ ਹੋ ਔਰ ਇਹਨਾਂ ਦੇ ਸਾਈਨ ਪੋਜ਼ਿਟਿਵ, ਨੈਗੇਟਿਵ ਕਿਸ ਤਰ੍ਹਾਂ ਲੈਣੇ ਨੇ, ਉਹ ਤੁਸੀਂ ਇੱਥੋਂ ਦੇਖ ਲੈਣੇ ਹੈਗੇ ਆ। ਪਰ ਆਹ ਜਿਹੜੀ ਫਾਰਮੂਲੇ ਦੇ ਵਿੱਚ ਮਾਈਨਸ ਆਉਣੀ ਹੈ, ਇਹ ਤਾਂ ਤੁਸੀਂ ਹਮੇਸ਼ਾ ਵਰਤਣੀ ਹੀ ਵਰਤਣੀ ਹੈ। ਅਗਲੀ ਗੱਲ ਆ ਜਾਂਦੀ ਬੇਟੇ ਮੈਗਨੀਫਿਕੇਸ਼ਨ ਦੀ। ਤਾਂ ਮੈਗਨੀਫਿਕੇਸ਼ਨ ਪਾਵਰ ਇਹਦੀ ਵੀ ਉਸੇ ਤਰ੍ਹਾਂ ਹੀ h dash over h ਹੁੰਦੀ ਹੈ, ਪਰ ਉਹ ਮਤਲਬ where h dash is the size of image and h is the size of object, ਜਾਂ ਇਹਨੂੰ i over o ਵੀ ਆਪਾਂ ਲਿਖ ਲੈਂਦੇ ਆ। ਔਰ ਇਹ ਕਾਹਦੇ ਬਰਾਬਰ ਹੋਊਗੀ ਬੇਟੇ? ਜਿਸ ਤਰ੍ਹਾਂ ਆਪਾਂ ਉਧਰ ਮਾਈਨਸ v over u ਦੇ ਬਰਾਬਰ ਕਰਦੇ ਸੀ, ਇਹਦੇ ਵਿੱਚ ਉਹ ਮਾਈਨਸ ਆਪਾਂ ਕੱਟਦੇ ਨਹੀਂ, ਇਹਦੇ ਵਿੱਚ ਸਿੰਪਲੀ ਇਹ v over u ਦੇ ਬਰਾਬਰ ਹੋਊਗੀ। ਅਗਰ ਬੇਟੇ ਤੁਹਾਡੇ ਕੋਲੇ ਮੈਗਨੀਫਿਕੇਸ਼ਨ ਪਾਵਰ ਨੈਗੇਟਿਵ ਆ ਰਹੀ ਹੈ, ਇਹਦਾ ਮਤਲਬ ਕੀ ਹੈ ਬਈ? ਇਮੇਜ ਹੈ ਜਿਹੜੀ ਨੈਗੇਟਿਵ ਕਦੋਂ ਆਊਗੀ? ਜਦੋਂ ਆ ਥੱਲੇ ਨੂੰ h dash negative ਹੋਊਗੀ ਤੇ h positive, ਮਤਲਬ h ਜਿਹੜੀ ਪੋਜ਼ਿਟਿਵ ਹੋਊਗੀ, ਉਦੋਂ ਨੈਗੇਟਿਵ ਆਊਗੀ। ਇਹਦਾ ਮਤਲਬ ਇਮੇਜ ਹੈ ਜਿਹੜੀ ਉਹ ਹਮੇਸ਼ਾ ਬੇਟੇ ਰੀਅਲ ਹੋਊਗੀ ਐਂਡ ਇਨਵਰਟਡ ਹੋਊਗੀ। ਠੀਕ ਹੈ? ਰੀਅਲ ਹੋਊਗੀ ਤੇ ਇਨਵਰਟਡ ਹੋਊਗੀ। ਅਗਰ ਤੁਹਾਡੇ ਕੋਲ ਮੈਗਨੀਫਿਕੇਸ਼ਨ ਪੋਜ਼ਿਟਿਵ ਆ ਰਹੀ ਹੈ, ਇਹਦਾ ਮਤਲਬ ਜਿਹੜੀ ਇਮੇਜ ਆ ਬਈ, ਉਹ ਇਮੇਜ ਹਮੇਸ਼ਾ ਜਿਹੜੀ ਵਿਰਚੁਅਲ ਹੋਊਗੀ, ਉਹ ਵਿਰਚੁਅਲ ਹੋਊਗੀ ਐਂਡ ਇਰੈਕਟ ਹੋਊਗੀ, ਇਰੈਕਟ ਹੋਊਗੀ। ਠੀਕ ਹੈ? ਬਸ ਇਹ ਚੀਜ਼ ਤੁਸੀਂ ਹਮੇਸ਼ਾ ਯਾਦ ਰੱਖਣੀ ਹੈ ਤੇ ਇਹਦੇ ਬੇਸ ਦੇ ਉੱਤੇ ਬੇਟੇ ਤੁਸੀਂ ਨੂਮੈਰੀਕਲ ਕਰ ਲੈਣੇ ਆ। ਇੱਕ ਹੋਰ ਗੱਲ ਹੁੰਦੀ ਹੈ ਬੇਟੇ, ਪਾਵਰ ਆਫ ਲੈਂਸ ਵੀ ਪੁੱਛ ਲੈਂਦੇ ਨੇ ਕਈ ਵਾਰੀ, ਪਾਵਰ ਆਫ ਲੈਂਸ ਕੀ ਹੈ? ਤਾਂ ਪਾਵਰ ਆਫ ਲੈਂਸ ਬੇਟੇ reciprocal of its focal length ਹੁੰਦੀ ਹੈ। ਫੋਕਲ ਲੈਂਥ ਨੂੰ ਆਪਾਂ ਮੀਟਰਾਂ ਦੇ ਵਿੱਚ ਲਵਾਂਗੇ ਨਾ ਜਦੋਂ, ਵੈਸੇ ਤਾਂ ਸੈਂਟੀਮੀਟਰਾਂ 'ਚ ਵੀ ਫੋਕਲ ਲੈਂਥ ਆ ਜਾਂਦੀ ਹੈ, ਪਰ ਜੇਕਰ ਤੁਸੀਂ ਲੈਂਸ ਦੀ ਪਾਵਰ ਵੇਖਣੀ ਹੈ, ਜਿਵੇਂ ਆਪਾਂ ਐਨਕਾਂ ਦੇ ਨੰਬਰ ਕਹਿੰਦੇ ਹੁੰਦੇ ਆ, ਅੱਧਾ ਨੰਬਰ ਲੱਗਿਆ ਜੀ, ਦੋ ਨੰਬਰ ਦੀ ਐਨਕ ਲੱਗੀ ਹੈ, ਵਗੈਰਾ ਵਗੈਰਾ, ਉਹਦੀ ਲੈਂਸ ਦੀ ਪਾਵਰ ਹੁੰਦੀ ਹੈ। ਤਾਂ ਪਾਵਰ ਕਾਹਦੇ ਬਰਾਬਰ ਹੁੰਦੀ ਹੈ ਬੇਟੇ? ਲੈਂਸ ਦੀ ਫੋਕਲ ਲੈਂਥ ਦਾ ਇਨਵਰਸ ਕਰ ਦਈਏ ਤਾਂ ਉਹ ਪਾਵਰ ਆਫ ਲੈਂਸ ਬਣ ਜਾਂਦਾ ਹੈ। ਪਰ ਪਾਵਰ ਇਹਦਾ ਫੋਕਲ ਲੈਂਥ ਦਾ ਇਨਵਰਸ ਕਰਨ ਵੇਲੇ ਇਹ ਅਸੀਂ ਖਾਸ ਖਿਆਲ ਰੱਖਣਾ ਹੈ ਕਿ ਜਿਹੜਾ ਉਹ ਫੋਕਲ ਲੈਂਥ ਉੱਥੇ ਅਸੀਂ ਲੈਣੀ ਹੈ, ਉਹ ਹਮੇਸ਼ਾ ਅਸੀਂ ਮੀਟਰਾਂ ਦੇ ਵਿੱਚ ਲੈਣੀ ਹੈ ਪਾਵਰ ਕੱਢਣ ਵੇਲੇ, ਸੈਂਟੀਮੀਟਰਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ, ਫਿਰ ਤੁਹਾਡੇ ਕੋਲ ਪਾਵਰ ਗਲਤ ਆ ਜਾਊਗੀ। ਤਾਂ ਪਾਵਰ ਨੂੰ ਬੇਟੇ ਆਪਾਂ ਕਾਹਦੇ ਚ ਨੋਟ ਕਰਦੇ ਹਾਂ? ਇਹਦੇ ਯੂਨਿਟ ਕੀ ਹੁੰਦੇ ਆ? ਇਹਦੇ ਯੂਨਿਟ ਹੁੰਦੇ ਡਾਇਪਟਰ, ਠੀਕ ਹੈ। ਇੱਕ ਡਾਇਪਟਰ, ਦੋ ਡਾਇਪਟਰ, ਤਿੰਨ ਡਾਇਪਟਰ ਵਗੈਰਾ ਵਗੈਰਾ, ਜਾਂ ਜ਼ੀਰੋ ਪੁਆਇੰਟ ਪੰਜ ਡਾਇਪਟਰ, ਜ਼ੀਰੋ ਪੁਆਇੰਟ ਦੋ ਪੰਜ ਡਾਇਪਟਰ। ਇਹ ਪਾਵਰ ਦੇ ਜਿਹੜੇ ਯੂਨਿਟ ਹੈਗੇ ਆ, ਉਹ ਹੁੰਦੇ ਆ ਡਾਇਪਟਰ, ਠੀਕ ਹੈ ਜੀ। ਤਾਂ ਇਹ ਤੁਸੀਂ ਖਾਸ ਖਿਆਲ ਰੱਖਣਾ ਹੈਗਾ, ਜਦੋਂ ਤੁਹਾਨੂੰ ਕਹਿ ਕਹਿ ਦਿੱਤਾ ਗਿਆ ਵੀ ਤੁਸੀਂ ਪਾਵਰ ਕੱਢੋ, ਤਾਂ ਪਾਵਰ ਤੁਸੀਂ ਬੇਟੇ ਦੀ ਕੱਢ ਦੇਣੀ ਹੈ। ਔਰ ਇੱਕ ਹੋਰ ਇੱਥੇ ਰਹੱਸ ਦੀ ਗੱਲ ਇਹ ਹੈ, ਜਿੰਨੇ ਵੀ ਕਨਵੈਕਸ ਲੈਂਸ ਹੈਗੇ ਨੇ ਬੇਟੇ, ਉਹਨਾਂ ਸਾਰਿਆਂ ਦੀ ਪਾਵਰ ਹੈ ਜਿਹੜੀ ਪੋਜ਼ਿਟਿਵ ਆਉਂਦੀ ਹੈ, ਠੀਕ ਹੈ। ਕਨਵੈਕਸ ਲੈਂਸ ਦੀ ਪਾਵਰ ਕੀ ਆਊਗੀ ਬਈ? ਪੋਜ਼ਿਟਿਵ। ਐਂਡ ਕਨਕੇਵ ਲੈਂਸ ਦੀ ਪਾਵਰ ਕੀ ਆਊਗੀ ਬੇਟੇ? ਨੈਗੇਟਿਵ ਆਊਗੀ। ਉਹਦਾ ਕਾਰਨ ਕੀ ਹੈ ਵੀ ਕਨਵੈਕਸ ਲੈਂਸ ਦਾ ਫੋਕਲ ਲੈਂਥ ਆਪਾਂ ਨੂੰ ਪਤਾ ਇੱਧਰ ਹੀ ਬਣਦਾ ਹੈਗਾ ਹਮੇਸ਼ਾ ਰੀਅਲ 'ਚ ਹੀ, ਠੀਕ ਹੈ। ਔਰ ਕਨਕੇਵ ਲੈਂਸ ਦਾ ਜਿਹੜਾ ਆਪਾਂ ਬਣਾਵਾਂਗੇ ਤਾਂ ਫੋਕਲ ਉਹ ਉਹ ਫੋਕਲ ਲੈਂਥ ਇੱਧਰਲੇ ਪਾਸੇ, ਮਤਲਬ ਆਏਂ ਰੇ ਜਾਊਗੀ ਤਾਂ ਇੱਧਰਲੇ ਪਾਸੇ ਫੋਕਲ ਲੈਂਥ ਬਣਦੀ ਸੀ ਉਹਦੀ, ਇੱਧਰਲੇ ਪਾਸੇ ਫੋਕਸ ਬਣਦਾ, ਤਾਂ ਕਰਕੇ ਉਹਦੀ ਫੋਕਲ ਲੈਂਥ ਹੀ ਜਦੋਂ ਨੈਗੇਟਿਵ ਆ ਗਈ ਤਾਂ ਫਿਰ ਕਨਕੇਵ ਦੀ ਫਿਰ ਪਾਵਰ ਤੇ ਨੈਗੇਟਿਵ ਆਉਣੀ ਆਉਣੀ ਹੈ। ਇਸੇ ਤਰ੍ਹਾਂ ਕਨਵੈਕਸ ਦਾ ਬੇਟੇ ਉਹ ਜਿਹੜਾ ਹਮੇਸ਼ਾ ਇੱਧਰਲੇ ਪਾਸੇ ਪੋਜ਼ਿਟਿਵ ਪੋਜ਼ਿਟਿਵ ਹੀ ਬਣਦਾ ਹੈਗਾ ਆਪਣੇ ਕੋਲੇ ਫੋਕਸ ਹੈ ਜਿਹੜਾ, ਫੋਕਲ ਲੈਂਥ ਉਹਦੀ ਪੋਜ਼ਿਟਿਵ ਹੀ ਹੁੰਦੀ ਹੈ, ਇਸ ਕਰਕੇ ਉਹਦੀ ਪਾਵਰ ਵੀ ਫਿਰ ਪੋਜ਼ਿਟਿਵ ਆਉਂਦੀ ਹੈ। ਤਾਂ ਆਪਾਂ ਬੇਟੇ Lens Formula ਵਰਤ ਕੇ ਹੁਣ ਮੈਂ ਤੁਹਾਨੂੰ ਇੱਕ ਨੂਮੈਰੀਕਲ ਕਰਾ ਦਿੰਦਾ, ਬਾਕੀ ਨੂਮੈਰੀਕਲ ਤੁਸੀਂ ਆਪਣੇ ਆਪ ਕਰ ਕਰ ਲੈਣੇ ਹੈਗੇ ਆ। ਆਪਣੇ ਕੋਲ ਫਰਜ਼ ਕਰੋ ਆਹ ਨੂਮੈਰੀਕਲ ਦਿੱਤਾ ਹੋਇਆ, ਕਹਿੰਦੇ ਆ two centimeter tall object is placed perpendicular to the principal axis of a convex lens of focal length ten centimeter. The distance of the object from the lens is fifteen centimeter. Find the nature, position and size of the image. Also find its magnification. ਤਾਂ ਬੇਟੇ ਜਦੋਂ ਵੀ ਤੁਸੀਂ ਕੋਈ ਨੂਮੈਰੀਕਲ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਲਿਖ ਲੈਣਾ ਹੈਗਾ ਤੁਹਾਡੇ ਕੋਲ ਕੀ ਕੀ ਦਿੱਤਾ ਹੋਇਆ। ਗਿਵਨ ਲਿਖ ਲਓ ਕੀ ਕੀ ਹੈ ਬੇਟੇ। ਆਪਣੇ ਕੋਲੇ ਸਭ ਤੋਂ ਪਹਿਲਾਂ ਦਿੱਤੀ ਹੈਗੀ ਹੈ ਹਾਈਟ ਆਫ ਆਬਜੈਕਟ। ਕਿੰਨੀ ਹਾਈਟ ਆਫ ਆਬਜੈਕਟ ਦਿੱਤੀ ਹੈ ਬੇਟੇ? ਦੋ ਸੈਂਟੀਮੀਟਰ ਦੀ ਆਬਜੈਕਟ ਦਿੱਤਾ ਹੈਗਾ। ਅਗਲੀ ਗੱਲ, ਆਪਣੇ ਫੋਕਲ ਲੈਂਥ ਦਿੱਤੀ ਹੋਈ ਹੈ। ਕਨਵੈਕਸ ਲੈਂਸ ਦੀ ਫੋਕਲ ਲੈਂਥ ਕਿੰਨੀ ਦਿੱਤੀ ਬਈ? ਦਸ ਸੈਂਟੀਮੀਟਰ, ਠੀਕ ਹੈ। ਹੁਣ ਇਹ ਨੈਗੇਟਿਵ ਪੋਜ਼ਿਟਿਵ ਹੋਣਾ ਉਹ ਬਾਅਦ ਦੀ ਗੱਲ ਉਹ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਤੁਸੀਂ ਇਹਨੂੰ ਰੱਖ ਲੈਣਾ ਹੈਗਾ। ਆਬਜੈਕਟ ਦਾ ਡਿਸਟੈਂਸ ਕਿੰਨੀ ਦੂਰ ਪਿਆ ਆਬਜੈਕਟ ਬੇਟੇ, ਯੂ ਕਿੰਨੀ ਦਿੱਤੀ ਆਪਣੇ ਕੋਲੇ? ਪੰਦਰਾਂ ਸੈਂਟੀਮੀਟਰ ਦਿੱਤੀ ਹੈਗੀ ਹੈ, ਠੀਕ ਹੈ। ਤੇ ਵੀ ਅਸੀਂ ਜਿਹੜੀ ਹੈਗੀ ਹੈ ਫਾਈਂਡ ਆਊਟ ਕਰਨੀ ਹੈ, ਇਹ ਵੀ ਸਾਨੂੰ ਪਤਾ ਨਹੀਂ, ਤੇ ਹਾਈਟ ਆਫ ਇਮੇਜ ਵੀ ਸਾਨੂੰ ਪਤਾ ਨਹੀਂ, ਉਹ ਵੀ ਅਸੀਂ ਫਾਈਂਡ ਆਊਟ ਕਰਨੀ ਹੈ। ਤਾਂ ਤੁਸੀਂ ਬੇਟੇ ਇੱਥੇ ਇੱਕ ਸਟਰਕਚਰ ਬਣਾਓ। ਭਲਾਂ ਦੀ ਤੁਹਾਨੂੰ ਉਹ ਰੇ ਡਾਇਗਰਾਮ ਬਣਾਉਣ ਨੂੰ ਕਹਿ ਰਿਹਾ ਚਾਹੇ ਨਹੀਂ ਕਹਿ ਰਿਹਾ, ਤਾਂ ਤੁਸੀਂ ਜੇਕਰ ਰਾਈਡ ਰੇ ਡਾਇਗਰਾਮ ਬਣਾ ਲਓਗੇ ਨਾ ਬੇਟੇ, ਤਾਂ ਤੁਸੀਂ ਠੀਕ ਰਹੋਗੇ, ਮਤਲਬ ਤੁਹਾਡੇ ਫਾਇਦੇ ਵਾਲੀ ਗੱਲ ਹੋਊਗੀ ਇਹ, ਠੀਕ ਹੈ। ਆ ਇੱਥੇ ਜੇ ਆਪਣੇ ਕੋਲੇ ਬੇਟੇ ਉਹਦੀ ਫੋਕਲ ਲੈਂਥ ਹੈ ਦਸ ਸੈਂਟੀਮੀਟਰ। ਮੇਰੇ ਕੋਲ ਇੱਧਰ ਥਾਂ ਥੋੜ੍ਹਾ ਜਿਹਾ ਘੱਟ ਹੋ ਗਿਆ, ਤੇ ਵੈਸੇ ਤੁਸੀਂ ਪੂਰੀ ਖੁੱਲ੍ਹੀ ਡਾਇਗਰਾਮ ਬਣਾਉਣੀ ਆ, ਮੈਨੂੰ ਫਿਰ ਪੇਜ ਦਾ ਹੋ ਜਾਂਦਾ ਕਿ ਦੂਸਰੇ ਪਾਸੇ ਤੁਹਾਨੂੰ ਪੇਜ ਦਾ ਦਿਸਣਾ ਨਹੀਂ ਹੈਗਾ। ਆਹ ਫੋਕਲ ਲੈਂਥ ਦਸ ਸੈਂਟੀਮੀਟਰ ਤੱਕ ਬੇਟੇ, ਠੀਕ ਹੈ। ਇੱਥੇ ਕਿ ਜੇ ਉਹਦਾ ਮਤਲਬ ਕਿ ਇਹ ਐਫ ਐਫ ਵਨ ਆ ਗਿਆ, ਇੱਥੇ ਆਪਣੇ ਕੋਲ ਜਿਹੜਾ ਹੈਗਾ ਉਹਦਾ, ਜਾਂ ਇਹਨੂੰ ਐਫ ਟੂ ਲੈ ਲਓ, ਇਹਨੂੰ ਟੂ ਐਫ ਟੂ ਲੈ ਲਿਓ, ਠੀਕ ਹੈ, ਜਿਵੇਂ ਮਰਜ਼ੀ ਕਰ ਲੈਣਾ ਤੁਸੀਂ। ਇੱਧਰਲੇ ਪਾਸੇ ਫਿਰ ਅਸੀਂ ਐਫ ਵਨ ਲੈ ਲੈਣੇ ਤੇ ਇੱਥੇ ਟੂ ਐਫ ਵਨ ਲੈ ਲੈਂਦੇ ਹਾਂ। ਹੁਣ ਉਹ ਕਹਿੰਦੇ ਜੀ ਆਬਜੈਕਟ ਹੈ ਜਿਹੜਾ ਪੰਦਰਾਂ ਸੈਂਟੀਮੀਟਰ ਦੂਰ ਪਿਆ ਹੈ। ਜੇਕਰ ਬੇਟੇ ਆਹ ਓਰੀਜਨ ਤੋਂ ਲੈ ਕੇ ਇੱਥੋਂ ਤੱਕ ਦੀ ਦੂਰੀ ਹੈ ਜਿਹੜੀ ਉਹ ਫੋਕਲ ਲੈਂਥ ਦੀ ਦਸ ਸੈਂਟੀਮੀਟਰ ਹੈ, ਤਾਂ ਇਹਦਾ ਮਤਲਬ ਆਬਜੈਕਟ ਹੈ ਜਿਹੜਾ ਇੱਧਰੋਂ ਆਹ ਵੀ ਦਸ ਸੈਂਟੀਮੀਟਰ ਹੋਊਗੀ, ਆਹ ਵੀਹ ਤੱਕ ਹੋਊਗੀ, ਤੇ ਇੱਥੋਂ ਤੱਕ ਫਿਰ ਇੱਥੇ ਫਿਰ ਇਹਦੇ ਬਿਲਕੁਲ ਸੈਂਟਰ ਦੇ ਵਿੱਚ ਆਬਜੈਕਟ ਆਪਣੇ ਕੋਲੇ ਪਿਆ ਹੋਊਗਾ। ਕਿੰਨੇ ਸੈਂਟੀਮੀਟਰ ਉੱਚਾ ਬੇਟੇ ਇਹ? ਉਹ ਕਹਿੰਦੇ ਦੋ ਸੈਂਟੀਮੀਟਰ ਉੱਚਾ ਹੈ। ਹੁਣ ਦੇਖੋ ਬੇਟੇ, ਉਚਾਈ ਤਾਂਹ ਨੂੰ, ਇਸ ਕਰਕੇ ਇਹ ਤਾਂ ਪੋਜ਼ਿਟਿਵ ਆਉਣੀ ਹੈ। ਫੋਕਲ ਲੈਂਥ ਬੇਟੇ ਉਧਰ ਨੂੰ ਆਪਾਂ ਮੰਨ ਰਹੇ ਹਾਂ, ਕਿਉਂਕਿ ਆਹ ਵਾਲੀ ਇੱਧਰ ਰੇ ਆਈ ਜਾਂਦੀ ਹੈ ਨਾ, ਆਬਜੈਕਟ ਵਿੱਚ ਦੀ ਕੱਢਾਂਗੇ, ਦੂਸਰੀ ਰੇ ਅਸੀਂ ਉਹਦੇ ਸੈਂਟਰ ਵਿੱਚ ਦੀ ਕੱਢਾਂਗੇ, ਠੀਕ ਹੈ। ਦੂਸਰੀ ਉਹਦੇ ਰੇ ਰੇ ਆਪਾਂ ਉਹਦੇ ਸੈਂਟਰ ਵਿੱਚ ਦੀ ਕੱਢ ਦਿੰਦੇ ਹੈਗੇ ਆ। ਤਾਂ ਹੁਣ ਦੇਖੋ, ਰੇ ਉਧਰ ਨੂੰ ਜਾਂਦੀ ਪਈ ਹੈ, ਆਬਜੈਕਟ ਦੀ ਅਸੀਂ ਡਿਸਟੈਂਸ ਇੱਧਰ ਨੂੰ ਮਾਪ ਰਹੇ ਹਾਂ। ਇੱਧਰ ਨੂੰ ਕਿੰਨੇ ਸੈਂਟੀਮੀਟਰ ਇਹ? ਪੰਦਰਾਂ ਸੈਂਟੀਮੀਟਰ। ਇੱਧਰ ਨੂੰ ਮਾਪਿਆ ਕਰਕੇ ਨੈਗੇਟਿਵ ਆ ਜਾਊਗਾ। ਫੋਕਲ ਲੈਂਥ ਉਧਰ ਨੂੰ ਮਾਪੀ ਕਰਕੇ ਇਹ ਕੀ ਆ ਜਾਊਗੀ ਬੇਟੇ? ਪੋਜ਼ਿਟਿਵ। ਬਸ ਇੱਥੋਂ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਜਾਣਾ ਕਿੱਥੇ ਨੈਗੇਟਿਵ ਆਉਣਾ, ਕਿੱਥੇ ਜਿਹੜਾ ਹੈਗਾ ਪੋਜ਼ਿਟਿਵ ਆਉਣਾ। ਅਗਲਾ ਕੰਮ ਤਾਂ ਥੋੜਾ ਹੀ ਹੈ ਬੇਟੇ, ਸਾਨੂੰ ਪਤਾ ਵਾ ਫਾਰਮੂਲਾ ਕੀ ਹੁੰਦਾ, one over F is equal to one over V minus one over U। ਲਾ ਦਿਓ ਆਪਾਂ, ਜਾਂ ਐਂ ਕਰੋ, ਪਹਿਲਾਂ ਵਨ ਓਵਰ ਵੀ, ਆਪਾਂ ਵੀ ਕੱਢਣੀ ਹੈ, ਵਨ ਓਵਰ ਵੀ ਇੱਕ ਪਾਸੇ ਰੱਖ ਲਓ, one over F plus one over U ਬਣ ਗਿਆ। F ਕਿੰਨੀ ਹੈ ਬੇਟੇ ਆਪਣੇ ਕੋਲੇ? ਦਸ ਹੈਗੀ ਹੈ, ਠੀਕ ਹੈ, ਮਾਈਨਸ ਇੱਕ ਬਟਾ ਪੰਦਰਾਂ। ਮਾਈਨਸ ਕਿੱਥੋਂ ਆ ਗਿਆ ਬੇਟੇ? ਇੱਥੇ ਜੇ ਨਹੀਂ ਲਾਉਣੀ ਤਾਂ ਇੱਥੇ ਲਾ ਲਓ ਪਹਿਲਾਂ ਪੰਦਰਾਂ, ਉਹ ਉੱਪਰ ਜਾ ਕੇ ਮਾਈਨਸ ਹੀ ਬਣ ਜਾਣੀ ਹੈਗੀ ਹੈ, ਠੀਕ ਹੈ। ਵਨ ਓਵਰ ਦਸ, ਇੱਕ ਵਨ ਓਵਰ ਦਸ ਆ ਗਿਆ, ਮਾਈਨਸ ਵਨ ਓਵਰ ਫਿਫਟੀਨ ਆ ਗਿਆ, ਠੀਕ ਹੈ। ਇਹਨਾਂ ਦਾ ਜਦੋਂ ਬੇਟੇ ਤੁਸੀਂ ਐਲਸੀਐਮ ਲਓਗੇ, ਐਲਸੀਐਮ ਲੈ ਕੇ ਤੁਹਾਡੇ ਕੋਲੇ ਆਹ ਚੀਜ਼ ਬਣ ਜਾਣੀ ਹੈ। ਤੁਹਾਨੂੰ ਲੈਣਾ ਆਉਂਦਾ ਹੀ ਹੋਊਗਾ ਐਲਸੀਐਮ, ਠੀਕ ਹੈ। ਇਹ ਆਹ ਚੀਜ਼ ਬਣ ਜਾਣੀ ਤੀਹ, ਇਹਨਾਂ ਦਾ ਐਲਸੀਐਮ ਆ ਗਿਆ ਇਦਾਂ ਕਰਕੇ। ਜੇ ਤੁਹਾਨੂੰ ਨਹੀਂ ਲੈਣਾ ਆਉਂਦਾ ਮੈਂ ਲੈ ਕੇ ਦਿਖਾ ਦਿੰਦਾ। ਦਸ ਤੋਂ ਪੰਦਰਾਂ, ਦੋ ਤੇ ਗਿਆ, ਪੰਜ ਤੋਂ ਨਹੀਂ ਦਸ, ਪੰਜ ਤੇ ਪੰਦਰਾਂ, ਠੀਕ ਹੈ, ਪੰਜ ਤੇ ਗਿਆ ਇੱਕ, ਤਿੰਨ, ਤਿੰਨ ਤੇ ਗਿਆ, ਹਾਂ, ਪੰਜ, ਪੰਜ ਤੋਂ ਨਹੀਂ ਦਸ, ਦਸ ਤੀਹ ਤੀਹ ਆ ਗਿਆ। ਤੀਹ ਨੂੰ ਆਪਾਂ ਦਸ ਨਾਲ ਡਿਵਾਈਡ ਕੀਤਾ ਤਾਂ ਕਿੰਨਾ ਆਉਣਾ ਚਾਹੀਦਾ ਬੇਟੇ? ਤੀਹ ਨੂੰ ਦਸ ਨਾਲ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਤਿੰਨ ਆ ਜਾਊਗਾ, ਤਿੰਨ, ਪੰਦਰਾਂ ਨਾਲ ਕਰਾਂਗੇ ਤਾਂ ਦੋ ਆ ਜਾਊਗਾ, ਮਾਈਨਸ ਦੋ। ਉਹ ਉੱਪਰ ਜਾ ਕੇ ਮਲਟੀਪਲਾਈ ਕਰਨਾ ਹੁੰਦਾ ਆਪਾਂ, ਹਨਾ? ਤਾਂ ਯਾਨੀ ਕਿ ਆ ਗਿਆ ਇਹ ਵਨ ਓਵਰ ਥਰਟੀ ਆ ਗਿਆ। one over v is equal to one over thirty, so v is equal to thirty, ਠੀਕ ਹੈ। ਹੁਣ ਦੇਖੋ ਬੇਟੇ, ਜੇ ਵਨ ਓਵਰ v ਹੈ ਜਿਹੜਾ ਉਹ ਵਨ ਓਵਰ ਥਰਟੀ ਆਇਆ ਸੀ, ਤਾਂ ਉਹਨੂੰ ਉਲਟਾ ਕੇ ਆਪਣੇ ਕੋਲ ਤੀਹ ਆ ਜਾਣਾ। ਔਰ ਆਇਆ ਕੀ ਇਹ? ਪੋਜ਼ਿਟਿਵ। ਪੋਜ਼ਿਟਿਵ ਦਾ ਮਤਲਬ ਇਹ ਇਮੇਜ ਇੱਧਰ ਨੂੰ ਬਣੀ ਹੈ, ਆਪਾਂ ਨੂੰ ਪਤਾ ਇੱਥੇ ਬਣਦੀ ਪਈ ਹੈ ਇਮੇਜ, ਠੀਕ ਹੈ ਜੀ। ਆਪਾਂ ਨੂੰ ਇਸ ਗੱਲ ਦਾ ਹੀ ਪਤਾ ਲੱਗ ਗਿਆ ਬੇਟੇ। ਇਦਾਂ ਕਰਕੇ ਅਸੀਂ ਇਮੇਜ ਦੀ ਜਿਹੜੀ ਹੈਗੀ ਹੈ ਡਿਸਟੈਂਸ ਕੱਢ ਲਿਆ। ਹੁਣ ਅਸੀਂ ਕੱਢਣੀ ਹੈ ਬੇਟੇ ਮੈਗਨੀਫਿਕੇਸ਼ਨ ਪਾਵਰ। ਮੈਗਨੀਫਿਕੇਸ਼ਨ ਕਿਵੇਂ ਕੱਢਦੇ ਹੁੰਦੇ ਅਸੀਂ? ਮੈਗਨੀਫਿਕੇਸ਼ਨ ਪਾਵਰ ਕੱਢਣਾ ਤਾਂ ਕੰਮ ਸੌਖਾ ਹੀ ਹੈਗਾ। ਉਹ ਹੁੰਦਾ h dash over h ਜਾਂ ਇਕੁਅਲ ਟੂ ਹੁੰਦੀ v over u। ਤਾਂ v ਤੁਹਾਨੂੰ ਪਤਾ ਬੇਟੇ ਕਿੰਨੀ ਹੈ? ਤੀਹ ਹੈ, ਤੇ u ਕਿੰਨੀ ਹੈਗੀ ਸੀਗੀ? ਮਾਈਨਸ ਫਿਫਟੀਨ। ਕੱਟ ਕੇ ਬੇਟੇ ਮਾਈਨਸ ਟੂ ਆ ਗਿਆ। ਹੁਣ ਆਪਾਂ ਨੂੰ ਪਤਾ ਮੈਗਨੀਫਿਕੇਸ਼ਨ ਪਾਵਰ ਕੀ ਹੈ, ਇਹ ਨੈਗੇਟਿਵ, ਠੀਕ ਹੈ। ਇਸ ਕਰਕੇ ਆਪਾਂ ਕਹਾਂਗੇ ਜੀ ਇਮੇਜ ਕੀ ਹੈ ਵੀ ਰੀਅਲ ਹੈ ਐਂਡ ਇਨਵਰਟਡ ਹੈ, ਠੀਕ ਹੈ, ਰੀਅਲ ਐਂਡ ਇਨਵਰਟਡ ਹੈ। ਔਰ ਜੇਕਰ ਉਹਦਾ ਸਾਈਜ਼ ਵੀ ਵੇਖਣਾ ਹੈਗਾ ਬੇਟੇ, ਤਾਂ ਸਾਈਜ਼ ਦਾ ਵੀ ਸਾਨੂੰ ਪਤਾ ਲੱਗ ਜਾਊਗਾ। ਸਾਈਜ਼ ਤੁਸੀਂ ਵੇਖੋ ਹੁਣ, h dash over h ਕਾਹਦੇ ਬਰਾਬਰ ਹੈਗਾ? ਦੋ ਦੇ ਬਰਾਬਰ ਆ ਗਿਆ। h h dash ਵਟਾ h ਕਿੰਨੀ ਦਿੱਤੀ ਹੈ ਤੁਹਾਨੂੰ? ਦਸ, ਇੱਕ, ਸੌਰੀ, ਮਾਈਨਸ ਦੋ ਦੇ ਸੀਗਾ, ਠੀਕ ਹੈ। ਤਾਂ h ਕਿੰਨਾ ਆ ਜਾਊਗੀ? ਮਾਈਨਸ ਟੂ ਇੰਟੂ ਦਸ equal to minus twenty, ਮਤਲਬ ਕਿ ਲਾਰਜ ਬਣੂਗੀ ਬੇਟੇ, ਵੀਹ ਸੈਂਟੀਮੀਟਰ ਦੀ ਆਪਣੇ ਕੋਲੇ ਬਣੂਗੀ ਆਹ ਜਿਹੜੀ ਉਹਦੀ ਇਮੇਜ ਹੈਗੀ ਹੈ, ਠੀਕ ਹੈ। ਨੈਗੇਟਿਵ ਦਾ ਮਤਲਬ ਕੀ ਹੈ? ਇਨਵਰਟਡ ਹੈ। ਔਰ ਵੀਹ ਸੈਂਟੀਮੀਟਰ ਦਾ ਮਤਲਬ ਕੀ ਹੈ ਵੀ, ਸੌਰੀ, ਉਹ ਦਸ ਸੈਂਟੀਮੀਟਰ ਨਹੀਂ ਸੀ, ਦੋ ਸੈਂਟੀਮੀਟਰ ਸੀਗਾ ਬੇਟੇ, ਮੈਂ ਗਲਤ ਭਰ ਗਿਆ ਇਹਨੂੰ। ਹਾਈਟ ਆਫ ਆਬਜੈਕਟ ਆਪਣੀ ਦਸ ਨਹੀਂ ਸੀ, ਮੈਂ ਫੋਕਲ ਲੈਂਥ ਭਰ ਗਿਆ। ਹਾਈਟ ਆਫ ਆਬਜੈਕਟ ਆਪਣੀ ਦੋ ਸੀਗੀ, ਠੀਕ ਹੈ। ਦੋ ਹੈ, ਦੋ ਨਾਲ ਮਲਟੀਪਲਾਈ ਕੀਤੀ ਤਾਂ ਚਾਰ, ਤਾਂ ਮਤਲਬ ਚਾਰ ਸੈਂਟੀਮੀਟਰ ਦੀ ਜਿਹੜੀ ਹੈਗੀ ਹੈ ਲੰਬੀ ਆਪਣੇ ਕੋਲੇ ਕੀ ਬਣ ਜਾਣੀ ਹੈ? ਇਮੇਜ ਬਣ ਜਾਣੀ ਹੈ। ਮਤਲਬ ਕਿ ਉਹਦੇ ਨਾਲੋਂ, ਆਬਜੈਕਟ ਦੇ ਨਾਲੋਂ ਦੁੱਗਣੀ ਬਣੂਗੀ, ਇਨਲਾਰਜਡ ਬਣੂਗੀ, ਠੀਕ ਹੈ। ਟੂ ਟਾਈਮਸ ਇਨਲਾਰਜਡ ਬਣੂਗੀ, ਦੁੱਗਣੀ ਬਣ ਜਾਣੀ ਹੈ। ਤਾਂ ਇਦਾਂ ਕਰਕੇ ਬੇਟੇ ਤੁਸੀਂ ਇਸ ਤਰ੍ਹਾਂ ਦੇ ਨੂਮੈਰੀਕਲ ਜਿਹੜੇ ਕਰ ਲੈਣੇ ਨੇ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪੂਰੀ ਤਰ੍ਹਾਂ ਸਮਝ ਆ ਗਈ ਹੋਊਗੀ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਹੈ ਤਾਂ ਮੈਨੂੰ ਤੁਸੀਂ ਦੁਬਾਰਾ ਪੁੱਛ ਸਕਦੇ ਹੋ। ਬੜੀ ਮਿਹਰਬਾਨੀ, ਸ਼ੁਕਰੀਆ ਬੇਟੇ। ਤੇ ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਦਾ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਜਿਹੜੀ ਵੀ ਮੈਂ ਵੀਡੀਓ ਬਣਾਵਾਂ ਸਾਰਿਆਂ ਤੋਂ ਪਹਿਲਾਂ ਪਹੁੰਚ ਜਾਵੇ। ਸ਼ੁਕਰੀਆ, ਮਿਹਰਬਾਨੀ।